ਇਸ ਵੇਲੇ ਦੀ ਵੱਡੀ ਖਬਰ, ਖਾਲਿਸਤਾਨ ਜ਼ਿੰਦਾਬਾਦ ਫੋਰਸ ਦੇ ਨਾਲ ਜੁੜੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰਨ ਦਾ ਕਾਊਂਟਰ ਇੰਟੈਲੀਜੈਂਸ ਨੇ ਦਾਅਵਾ ਕੀਤਾ ਹੈ। ਇਹਨਾਂ ਕੋਲੋਂ 2 ਪਿਸਟਲ ਤੇ 16 ਕਾਰਤੂਸ ਵੀ ਬਰਾਮਦ ਹੋਏ ਨੇ। ਗ੍ਰਿਫਤਾਰ ਕੀਤੇ ਗਏ ਤਿੰਨਾਂ ਨੇ ਮੰਨਿਆ ਕਿ ਉਹ ਖਾਲਿਸਤਾਨ ਜ਼ਿੰਦਾਬਾਦ ਫੋਰਸ ਨਾਲ ਜੁੜੇ ਸੀ। ਵਧੇਰੇ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਰਾਜੀਵ ਸ਼ਰਮਾ ਨਾਲ। ਰਾਜੀਵ, ਕੀ ਜਾਣਕਾਰੀ ਹੈ?
ਜੀ, ਜੋ ਪੰਜਾਬ ਪੁਲਿਸ ਦਾ ਕਾਊਂਟਰ ਇੰਟੈਲੀਜੈਂਸ ਵਿੰਗ ਹੈ, ਉਸ ਦੇ ਆਈਜੀ ਐਮਐਫ ਫਾਰੂਕੀ ਵੱਲੋਂ ਇਹ ਖੁਲਾਸਾ ਕੀਤਾ ਗਿਆ ਕਿ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਨੂੰ ਚੰਡੀਗੜ੍ਹ ਦਾ ਜੋ ਖੁੱਡਾ ਅਲੀ ਸ਼ੇਰ ਇਲਾਕਾ ਹੈ ਔਰ ਦੋ ਨੂੰ ਅੰਮ੍ਰਿਤਸਰ ਦੇ ਵੱਖ-ਵੱਖ ਇਲਾਕਿਆਂ ਤੋਂ ਗ੍ਰਿਫਤਾਰ ਕੀਤਾ ਗਿਆ। ਇਹਨਾਂ ਤਿੰਨਾਂ ਦੇ ਨਾਮ, ਇੱਕ ਦਾ ਨਾਮ ਗੁਰਪਾਲ ਸਿੰਘ, ਮੇਜਰ ਸਿੰਘ ਅਤੇ ਰਸ਼ਪਾਲ ਸਿੰਘ ਪਾਲਾ ਹੈ, ਜੋ ਕਿ ਪੁਲਿਸ ਦੇ ਮੁਤਾਬਕ ਤਿੰਨੇ ਖਾਲਿਸਤਾਨ ਜ਼ਿੰਦਾਬਾਦ ਫੋਰਸ ਨਾਮ ਦੀ ਜੋ ਆਰਗੇਨਾਈਜੇਸ਼ਨ ਹੈ, ਉਸ ਦੇ ਨਾਲ ਜੁੜੇ ਹੋਏ ਸਨ। ਔਰ ਸਭ ਤੋਂ ਵੱਡੀ ਜੋ ਗੱਲ ਆਈਜੀ ਐਮਐਫ ਫਾਰੂਕੀ ਜੀ ਨੇ ਦੱਸੀ ਕਿ ਇਹਨਾਂ ਨੂੰ ਜੋ ਫੰਡਿੰਗ ਹੈ, ਉਹ ਵਿਦੇਸ਼ਾਂ ਦੇ ਵਿੱਚੋਂ ਹੋ ਰਹੀ ਸੀ ਔਰ ਬੈਲਜੀਅਮ, ਪਾਕਿਸਤਾਨ ਅਤੇ ਇੰਗਲੈਂਡ ਦੇ ਵਿੱਚ ਜੋ ਲੋਕ ਬੈਠੇ ਹਨ, ਜੋ ਗਰਮ ਖਿਆਲੀ ਬੈਠੇ ਹਨ, ਉਹਨਾਂ ਵੱਲੋਂ ਇਹਨਾਂ ਨੂੰ ਫੰਡਿੰਗ ਕੀਤੀ ਜਾਂਦੀ ਸੀ ਔਰ ਇਹਨਾਂ ਨੇ ਕੋਈ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ, ਪਰ ਇਹਨਾਂ ਨੂੰ ਉਸ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਗ੍ਰਿਫਤਾਰ ਕਰਨ ਦਾ ਜੋ ਦਾਅਵਾ ਕੀਤਾ ਜਾ ਰਿਹਾ ਹੈ।
ਜੀ, ਧੰਨਵਾਦ ਰਾਜੀਵ ਗੱਲਬਾਤ ਦੇ ਲਈ।